ਦੁਨੀਆ ਵਿੱਚ ਨਹੀਂ ਮਿਲਦੀ ਮਿਸਾਲ ਕੋਈ, ਬੇਮਿਸਾਲ ਨੇ ਗੁਰੂ ਗ੍ਰੰਥ ਸਾਹਿਬ। ਸਦਾ ਓਟ ਤੇ ਆਸਰਾ ਅਸੀਂ ਲੈਂਦੇ ਦੀਨ ਦਿਆਲ ਨੇ ਗੁਰੂ ਗ੍ਰੰਥ ਸਾਹਿਬ। ਕਈ ਸਦੀਆਂ ਤੋਂ ਸਾਡੀ ਅਗਵਾਈ ਕਰ ਰਹੇ, ਹਰ ਦਮ ਨਾਲ ਨੇ ਗੁਰੂ ਗ੍ਰੰਥ ਸਾਹਿਬ। ਤੇ ਜੁਗੋ ਜੁਗ ਜੋ ਸਦਾ ਅਟਲ ਰਹਿਣੇ, ਆਪ ਅਕਾਲ ਨੇ ਗੁਰੂ ਗ੍ਰੰਥ ਸਾਹਿਬ। ਜੁਗੋ ਜੁਗ ਜੋ ਸਦਾ ਅਟਲ ਰਹਿਣੇ, ਆਪ ਅਕਾਲ ਨੇ ਗੁਰੂ ਗ੍ਰੰਥ ਸਾਹਿਬ। ਸਾਧ ਸੰਗਤ ਜੀਓ, ਸੇਵਾ ਉਹ ਮਨੁੱਖ ਹੈ ਕਰ ਸਕਦਾ, ਕਿਰਪਾ ਜਿਹਦੇ ਤੇ ਕਰਦਾ ਪਰਮਾਤਮਾ ਏ। ਸੇਵਾ ਉਹ ਮਨੁੱਖ ਹੈ ਕਰ ਸਕਦਾ, ਕਿਰਪਾ ਜਿਹਦੇ ਤੇ ਕਰਦਾ ਪਰਮਾਤਮਾ ਏ। ਤਨ ਮਨ ਧਨ ਦੇ ਨਾਲ ਜੋ ਕਰੇ ਸੇਵਾ, ਸ਼ੁੱਧ ਹੁੰਦੇ ਸਰੀਰ ਤੇ ਆਤਮਾ ਏ। ਸੇਵਾ ਕਰਦਾ ਜੋ ਦੁਖੀ ਮਨੁੱਖਤਾ ਦੀ, ਉਹਦੇ ਪਾਪਾਂ ਦਾ ਹੁੰਦਾ ਫਿਰ ਖਾਤਮਾ ਏ। ਆ ਨਜ਼ਰੀ ਨਜ਼ਰ ਹੈ ਹੋ ਨਿਹਾਲ ਜਾਂਦਾ, ਮਿਲਦੀ ਆਤਮਾ ਵਿੱਚ ਪਰਮਾਤਮਾ ਏ। ਗੁਰੂ ਸਾਹਿਬਾਂ ਨੇ ਸਿਮਰਨ ਤੇ ਜ਼ੋਰ ਦਿੱਤਾ, ਸਾਡੇ ਜੀਵਨ ਦਾ ਹੈ ਆਧਾਰ ਸਿਮਰਨ। ਆ ਸਬਰ ਸਿਦਕ ਨਾਲ ਸਿਮਰਨ ਨੇ ਜੋ ਕਰਦੇ, ਦਿੰਦਾ ਲੋਕ ਪਰਲੋਕ ਸਵਾਰ ਸਿਮਰਨ। ਹਉਮੈ ਅਤੇ ਦਵੈਤ ਦੇ ਭਾਂਬੜਾਂ ਨੂੰ ਕਰ ਦਿੰਦਾ ਏ ਠੰਡੜਾ ਠਾਰ ਸਿਮਰਨ। ਤੇ ਉਹ ਘਰ ਨਹੀਂ ਕਦੇ ਵੀ ਨਰਕ ਬਣਦਾ, ਜਿੱਥੇ ਕਰਦਾ ਏ ਸਾਰਾ ਪਰਿਵਾਰ ਸਿਮਰਨ।
ਬੋਲੇ ਸੋ ਨਿਹਾਲ।
It is universal truth. ਨਸ਼ੇੜੀਆਂ ਦੇ ਘਰ ਤੇ ਨਰਕ ਬਣੇ ਹੀ ਰਹਿੰਦੇ ਨੇ, ਬਟ ਉਹ ਘਰ ਨਹੀਂ ਕਦੇ ਵੀ ਨਰਕ ਬਣਦਾ, ਜਿੱਥੇ ਕਰਦਾ ਏ ਸਾਰਾ ਪਰਿਵਾਰ ਸਿਮਰਨ। ਬਾਲ ਅਰਜਨ ਜੀ ਦੇ ਦਰਸ਼ਨ ਕਰਿਓ। ਤੀਜੇ ਪਾਤਸ਼ਾਹ ਭਾਨੀ ਨੂੰ ਕਿਹਾ ਇੱਕ ਦਿਨ, ਅਰਜਨ ਹੈ ਤੇਰਾ ਹੋਣਹਾਰ ਬਾਲਕ। ਤੀਜੇ ਪਾਤਸ਼ਾਹ ਭਾਨੀ ਨੂੰ ਕਿਹਾ ਇੱਕ ਦਿਨ, ਅਰਜਨ ਤੇਰਾ ਏ ਹੋਣਹਾਰ ਬਾਲਕ, ਆ ਸਾਡੀ ਪੱਗ ਦੀ ਰੱਖੂਗਾ ਲਾਜ ਇਹ ਤਾਂ ਦੁਨੀਆ ਵਿੱਚ ਪਾਊ ਸਤਕਾਰ ਬਾਲਕ। ਰਹੂ ਸਦਾ ਹੀ ਰੱਬੀ ਰਜ਼ਾ ਅੰਦਰ, ਹੋਊ ਸ਼ਾਂਤੀ ਦਾ ਇਹ ਅਵਤਾਰ ਬਾਲਕ। ਤੇ ਘੋਰ ਸੰਕਟ ਤੇ ਦੁੱਖ ਮੁਸੀਬਤਾਂ ਨੂੰ ਖਿੜੇ ਮੱਥੇ ਲਊ ਸਹਾਰ ਬਾਲਕ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀ, ਦਰਸ਼ਨ ਕਰਿਓ ਗੁਰੂ ਅਮਰਦਾਸ ਮਹਾਰਾਜ ਜੀ ਦੀਆਂ ਬਖਸ਼ਿਸ਼ਾਂ। ਦੋਹਿਥਾ ਬਾਣੀ ਦਾ ਬੋਹਿਥਾ ਕਹਿ ਰਹੇ ਨੇ ਪਾਤਸ਼ਾਹ ਜੀ ਨੰਨੇ ਲਾਲ ਤਾਈਂ। ਬਹਿ ਕੇ ਤੀਸਰੇ ਪਾਤਸ਼ਾਹ ਪਾਸ ਸੰਗਤਾਂ ਸੁਣ ਰਹੀਆਂ ਸਨ ਦੀਨ ਦਿਆਲ ਤਾਈਂ। ਬਾਲ ਅਰਜਨ ਵੀ ਰਿੜਦੇ ਹੋਏ ਕੋਲ ਪਹੁੰਚੇ, ਗੁਰਾਂ ਲਿਆ ਸੀ ਗੋਦੀ ਵਿੱਚ ਲਾਲ ਤਾਈਂ। ਦੋਹੇ ਥਾ ਬਾਣੀ ਕਾ ਬੋਹਿਥਾ ਕਹਿ ਮੁਖੋਂ ਵਰ ਦਿੱਤਾ ਸੀ ਨੰਨੇ ਜੈ ਬਾਲ ਤਾਈਂ। ਆ ਨਦਰੀ ਨਦਰ ਸੀ ਕਰ ਨਿਹਾਲ ਦਿੱਤਾ ਭਾਈ ਜੇਠੇ ਦੇ ਨੌ ਨਿਹਾਲ ਤਾਈਂ।
ਸਤਿ ਸ੍ਰੀ ਅਕਾਲ।
ਸਾਧ ਸੰਗਤ ਜੀਓ, ਜ਼ਿੰਮੇਵਾਰੀ ਗੁਰਿਆਈ ਦੀ ਮਿਲੀ ਉਹਨੂੰ, ਗੁਰੂ ਨਜ਼ਰ ਚ ਹੋਇਆ ਪ੍ਰਵਾਨ ਜਿਹੜਾ, ਕਮਲ ਫੁੱਲ ਦੇ ਵਾਂਗ ਨਿਰਲੇਪ ਰਹਿ ਕੇ ਗ੍ਰਸਤੀ ਜੀਵਨ ਚ ਪੂਰਨ ਇਨਸਾਨ ਜਿਹੜਾ, ਆ ਸੇਵਾ ਸਿਮਰਨ ਨੂੰ ਜੀਵਨ ਦੇ ਵਿੱਚ ਧਾਰੇ, ਗੁਣਾਂ ਨਾਲ ਭਰਪੂਰ ਗੁਣਵਾਨ ਜਿਹੜਾ, ਤੇ ਹਰ ਇੱਕ ਨੂੰ ਵਿਰਸੇ ਵਿੱਚ ਨਹੀਂ ਮਿਲਦਾ, ਗੁਰੂ ਅਰਜਨ ਨੂੰ ਮਿਲਿਆ ਸਨਮਾਨ ਜਿਹੜਾ।
ਬੋਲੇ ਸੋ ਨਿਹਾਲ।
ਹਰ ਇੱਕ ਨੂੰ ਵਿਰਸੇ ਵਿੱਚ ਨਹੀਂ ਮਿਲਦਾ, ਗੁਰੂ ਅਰਜਨ ਨੂੰ ਮਿਲਿਆ ਸਨਮਾਨ ਜਿਹੜਾ। ਦਰਸ਼ਨ ਕਰੀਏ ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਪਾਵਨ ਆਦਿ ਬੀੜ ਨੂੰ ਸੁਸ਼ੋਭਿਤ ਕਰਨ ਦੇ ਲਈ ਹਰਮੰਦਰ ਸਾਹਿਬ ਵੱਲ ਚੱਲ ਰਹੇ ਨੇ, ਬਾਬਾ ਬੁੱਢਾ ਜੀ ਸੀਸ ਤੇ ਬੀੜ ਰੱਖ ਕੇ, ਬਾਬਾ ਬੁੱਢਾ ਜੀ ਸੀਸ ਤੇ ਬੀੜ ਰੱਖ ਕੇ ਨੰਗੇ ਪੈਰੀਂ ਹਰਮੰਦਰ ਵੱਲ ਚੱਲ ਰਹੇ ਸੀ। ਅੱਗੇ ਅੱਗੇ ਗੁਰਦਾਸ ਜੀ ਪਕੜ ਗੜਵਾ ਛਿੜਕ ਜ਼ਮੀਨ ਉੱਤੇ ਪਾਵਨ ਜਲ ਰਹੇ ਸੀ। ਆਪਣੀ ਪੱਗ ਦੇ ਪੱਲੂ ਨਾਲ ਭਾਈ ਬੰਨੋ ਕਰ ਸਾਫ਼ ਰਸਤਾ ਪਲੋ ਪਲ ਰਹੇ ਸੀ। ਆ ਸੰਗਤਾਂ ਸ਼ਬਦ ਗੁਰਬਾਣੀ ਦੇ ਪੜ੍ਹੀ ਜਾਵਣ ਤੇ ਪੰਚਮ ਪਾਤਸ਼ਾਹ ਜੀ ਚੌਰ ਝੱਲ ਰਹੇ ਸੀ। ਦਰਸ਼ਨ ਕਰੀਏ ਆਪਾਂ ਪਾਵਨ ਹਰਮੰਦਰ ਸਾਹਿਬ ਦੇ। ਹਰਮੰਦਰ ਸਾਹਿਬ ਸਜਾ ਕੇ ਬੀੜ ਸਾਹਿਬ ਜਦ ਪ੍ਰਕਾਸ਼ ਕਰਵਾਇਆ ਸੀ ਗੁਰੂ ਅਰਜਨ, ਰਿਦਾ ਗੁਰੂ ਦਾ ਜਾਨੋ ਗ੍ਰੰਥ ਅੰਦਰ ਆਪਣੇ ਮੁਖੋਂ ਫਰਮਾਇਆ ਸੀ ਗੁਰੂ ਅਰਜਨ। ਰਿਦਾ ਗੁਰੂ ਦਾ ਜਾਨੋ ਗ੍ਰੰਥ ਅੰਦਰ ਆਪਣੇ ਮੁਖੋਂ ਫਰਮਾਇਆ ਸੀ ਗੁਰੂ ਅਰਜਨ। ਆ ਪੋਥੀ ਸਾਹਿਬ ਸਜਾ ਕੇ ਤਖਤ ਉੱਤੇ ਥੱਲੇ ਆਸਣ ਲਗਾਇਆ ਸੀ ਗੁਰੂ ਅਰਜਨ। ਤੇ ਬਾਬਾ ਬੁੱਢਾ ਜੀ ਤਾਈਂ ਸਨਮਾਨ ਦੇ ਕੇ ਪਹਿਲੇ ਗ੍ਰੰਥੀ ਬਣਾਇਆ ਸੀ ਗੁਰੂ ਅਰਜਨ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀਓ, ਦਰਸ਼ਨ ਕਰੀਏ ਪਾਤਸ਼ਾਹ ਜੀ ਦੀ ਪਾਵਨ ਸ਼ਹਾਦਤ ਦਾ ਸਮਾਂ ਕਿ ਕਦੀ ਕਦੀ ਜੋ ਆਉਂਦੇ ਸੰਸਾਰ ਅੰਦਰ ਹੀਰੇ ਰਤਨ ਅਨਮੋਲ ਸਨ ਗੁਰੂ ਅਰਜਨ। ਆਪਣੇ ਸੀਨੇ ਤੇ ਸ਼ੁਰੂ ਤੋਂ ਰੱਖ ਪੱਥਰ ਸੁਣੇ ਬੋਲ ਕਬੋਲ ਸਨ ਗੁਰੂ ਅਰਜਨ। ਮੁਖ ਵਿੱਚੋਂ ਨਾ ਸੀ ਜਾਂ ਹਾਏ ਨਿਕਲੀ, ਗਏ ਜਿੰਦੜੀ ਘੋਲ ਸਨ ਗੁਰੂ ਅਰਜਨ। ਆ ਡੋਲ ਗਏ ਸਨ ਖੰਡ ਬ੍ਰਹਮੰਡ ਸਾਰੇ, ਐਪਰ ਰਹਿ ਅਡੋਲ ਸਨ ਗੁਰੂ ਅਰਜਨ।
ਬੋਲੇ ਸੋ ਨਿਹਾਲ।
ਸਾਧ ਸੰਗਤ ਜੀ, ਜਿਹੜੇ ਫੁੱਲਾਂ ਦੇ ਨਾਲ ਪਿਆਰ ਕਰਦੇ ਉਹ ਤਾਂ ਕੰਡਿਆਂ ਨਾਲ ਵੀ ਖਹਿ ਸਕਦੇ। ਜਿਹੜੇ ਫੁੱਲਾਂ ਦੇ ਨਾਲ ਪਿਆਰ ਕਰਦੇ ਉਹ ਤੇ ਕੰਡਿਆਂ ਨਾਲ ਵੀ ਖਹਿ ਸਕਦੇ। ਉਹ ਸਦਾ ਮਖਮਲੀ ਆਸਣ ਤੇ ਬਹਿਣ ਵਾਲੇ ਤਪਦੀ ਤਵੀ ਦੇ ਉੱਤੇ ਵੀ ਬਹਿ ਸਕਦੇ। ਸਦਾ ਮਖਮਲੀ ਆਸਣ ਤੇ ਬਹਿਣ ਵਾਲੇ ਤਪਦੀ ਤਵੀ ਦੇ ਉੱਤੇ ਵੀ ਬਹਿ ਸਕਦੇ। ਨਾਮ ਸਿਮਰਨ ਚ ਜਿਹੜੇ ਨੇ ਲੀਨ ਰਹਿੰਦੇ ਉਹ ਤਾਂ ਦੁੱਖ ਤਸੀਹੇ ਵੀ ਸਹਿ ਸਕਦੇ। ਤੇ ਬਲਦੀ ਸ਼ਮਾ ਪਰਵਾਨੇ ਜਦ ਤੱਕਦੇ ਨੇ ਕਦੇ ਸੜਨ ਤੋਂ ਬਿਨਾਂ ਨਹੀਂ ਰਹਿ ਸਕਦੇ। ਬਲਦੀ ਸ਼ਮਾ ਪਰਵਾਨੇ ਜਦ ਤੱਕਦੇ ਨੇ ਕਦੇ ਸੜਨ ਤੋਂ ਬਿਨਾਂ ਨਹੀਂ ਰਹਿ ਸਕਦੇ। ਦਰਸ਼ਨ ਕਰੋ ਗੁਰੂ ਅਰਜਨ ਪਾਤਸ਼ਾਹ ਜੀ ਦੇ।
ਚੱਲ ਰਹੀ ਕੋਈ ਕਹਿਰ ਦੀ ਲੂ ਹੈ ਸੀ, ਚੱਲ ਰਹੀ ਕੋਈ ਕਹਿਰ ਦੀ ਲੂ ਹੈ ਸੀ, ਮੁੜਕਾ ਸੂਰਜ ਦੇ ਮੁਖ ਤੇ ਆ ਰਿਹਾ ਸੀ। ਦਿੱਤੇ ਗਏ ਤਸੀਹੇ ਬੇਅੰਤ ਜਾਚਕ, ਫਿਰ ਵੀ ਭਾਨੀ ਦਾ ਚੰਨ ਮੁਸਕਰਾ ਰਿਹਾ ਸੀ। ਦਿੱਤੇ ਗਏ ਤਸੀਹੇ ਬੇਅੰਤ ਜਾਚਕ, ਫਿਰ ਵੀ ਭਾਨੀ ਦਾ ਚੰਨ ਮੁਸਕਰਾ ਰਿਹਾ ਸੀ। ਤੱਤੇ ਮੌਸਮ ਤੇ ਤੱਤੇ ਹਾਲਾਤ ਅੰਦਰ ਆ ਠੰਡਾ ਰਹਿ ਕੇ ਠੰਡ ਵਰਤਾ ਰਿਹਾ ਸੀ। ਉਹ ਬਹਿ ਕੇ ਤਵੀ ਉੱਤੇ ਮਹਾਕਵੀ ਕੋਈ ਗੀਤ ਅਰਸ਼ੀ ਪ੍ਰੀਤਮ ਦੇ ਗਾ ਰਿਹਾ ਸੀ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਬਹਿ ਕੇ ਤਵੀ ਉੱਤੇ ਮਹਾਕਵੀ ਕੋਈ ਗੀਤ ਅਰਸ਼ੀ ਪ੍ਰੀਤਮ ਦੇ ਗਾ ਰਿਹਾ ਸੀ। ਤੋ ਰਾਵੀ ਵਿੱਚੋਂ ਅਗੰਮੀ ਆਵਾਜ਼ ਆਈ, ਹੁਣ ਤਾਂ ਸਿੱਖੀ ਦੀਆਂ ਸ਼ਾਨਾਂ ਦਾ ਜਨਮ ਹੋਊ, ਜਿਨ੍ਹਾਂ ਜ਼ੁਲਮ ਨੂੰ ਜੜੋਂ ਉਖਾੜ ਦੇਣਾ, ਉਹਨਾਂ ਲੱਖਾਂ ਤੂਫਾਨਾਂ ਦਾ ਜਨਮ ਹੋਊ। ਆ ਸੰਤ ਸਿਪਾਹੀਆਂ ਦੇ ਪੂਰਨ ਸਰੂਪ ਅੰਦਰ ਵੀਰ ਬਾਂਕੇ ਬਲਵਾਨਾਂ ਦਾ ਜਨਮ ਹੋਊ। ਤੇ ਰੱਖਿਆ ਭਗਤੀ ਦੀ ਕਰਨ ਲਈ ਨਾਲ ਸ਼ਕਤੀ, ਆ ਮੀਰੀ ਪੀਰੀ ਕਿਰਪਾਨਾਂ ਦਾ ਜਨਮ ਹੋਊ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਰੱਖਿਆ ਭਗਤੀ ਦੀ ਕਰਨ ਲਈ ਨਾਲ ਸ਼ਕਤੀ, ਮੀਰੀ ਪੀਰੀ ਕਿਰਪਾਨਾਂ ਦਾ ਜਨਮ ਹੋਊ। ਤੋ ਸਾਧ ਸੰਗਤ ਜੀਓ, ਕਹਿੰਦੇ ਖੂਨ ਨੂੰ ਬੜਾ ਵਿਆਜ ਲੱਗਦਾ, ਕਹਿੰਦੇ ਖੂਨ ਨੂੰ ਬੜਾ ਵਿਆਜ ਲੱਗਦਾ। ਸਿੱਖ ਸ਼ੁਰੂ ਤੋਂ ਜੱਗ ਨੂੰ ਦੱਸਦੇ ਰਹੇ, ਗੋਡੇ ਟੇਕੇ ਨਹੀਂ ਕਦੇ ਵੀ ਜ਼ੁਲਮ ਅੱਗੇ, ਆ ਬੰਦ ਬੰਦ ਕਟਵਾਉਂਦੇ ਵੀ ਹੱਸਦੇ ਰਹੇ। ਲੜੇ ਜੰਗ ਅੰਦਰ ਤਲੀ ਸੀਸ ਧਰ ਕੇ ਦੁਸ਼ਮਣ ਤੱਕਦੇ ਰਹੇ, ਨਾਲੇ ਨੱਸਦੇ ਰਹੇ। ਭਾਣਾ ਮੰਨਿਆ ਖਾਲਸੇ ਖਿੜੇ ਮੱਥੇ, ਜ਼ਹਿਰੀ ਨਾਗ ਭਾਵੇਂ ਜਾਚਕ ਡੱਸਦੇ ਰਹੇ। ਭਾਣਾ ਮੰਨਿਆ ਖਾਲਸੇ ਖਿੜੇ ਮੱਥੇ, ਜ਼ਹਿਰੀ ਨਾਗ ਭਾਵੇਂ ਜਾਚਕ ਡੱਸਦੇ ਰਹੇ। ਤੋ ਆਓ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।